ਤਤਾ ਤਨ ਸਿਉ ਪ੍ਰੀਤ ਕਰ ਗੁਣ ਨਿਧ ਗੋਬਿੰਦ ਰਾਏ। ਉਹਦੇ ਨਾਲ ਪ੍ਰੀਤ ਕਰੋ। ਕੀ ਹੋਊਗਾ? ਜਿਸ ਦਿਨ ਉਹਦੇ ਨਾਲ ਤੁਹਾਡੀ ਪ੍ਰੀਤ ਬਣ ਜੂਗੀ ਤਾਂ ਪਾਤਸ਼ਾਹ ਕਹਿ ਰਹੇ ਨੇ ਫਲ ਪਾਵੇ ਮਨ ਵਾਸਤੇ, ਕਿਉਂਕਿ ਸਾਰਿਆਂ ਫਲਾਂ ਦਾ ਦਾਤਾ ਮੇਰਾ ਸਤਿਗੁਰ ਹੈ। ਜਿਤਨੇ ਫਲ ਮਨ ਵਾਸੀਏ ਤਿਤੜੇ ਸਤਿਗੁਰ ਪਾਸ਼। ਪਾਤਸ਼ਾਹ ਸਮਝਾਉਂਦੇ ਨੇ ਕਿ ਫਲ ਪਾਵੇ ਮਨ ਵਾਸਤੇ। ਇਹ ਜਿਤਨੇ ਵੀ ਜਗਿਆਸੂ ਹੁੰਦੇ ਨੇ, ਸਾਰਿਆਂ ਦੀ ਕਦੀ ਵੀ ਇੱਕ ਇੱਛਾ ਨਹੀਂ ਹੁੰਦੀ ਹੈ, ਅਲੱਗ-ਅਲੱਗ ਇੱਛਾ ਹੈ, ਅਲੱਗ-ਅਲੱਗ ਇੱਕ ਇੱਛਾ ਨਹੀਂ ਹੈ ਸਾਰਿਆਂ ਦੀ, ਤੇ ਨਾ ਹੀ ਇਹ ਹੋਣੀ ਹੈ। ਬਾਣੀ ਦਾ ਬੜਾ ਕੀਤਾ ਅਧਿਐਨ, ਅਲੱਗ-ਅਲੱਗ ਇੱਛਾਵਾਂ ਮਿਲੀਆਂ ਨੇ। ਕੀ ਮਿਲੀਆਂ ਨੇ? ਅਲੱਗ-ਅਲੱਗ ਇੱਛਾਵਾਂ ਮਿਲੀਆਂ ਨੇ। ਜਿਸ ਤਰ੍ਹਾਂ ਦੇ ਨਾਲ ਆਪ ਜੀ ਦਸਵੀਂ ਅਸ਼ਟਪਦੀ ਦੇ ਵਿੱਚ ਪੜ੍ਹਦੇ ਹੋ, ਪਰ ਉਹਨਾਂ ਦਾ ਨਿਸ਼ਾਨਾ ਸਾਰੀਆਂ ਇੱਛਾਵਾਂ ਦਾ ਇੱਕ ਹੈ। ਘਾਟ ਕਿਸੇ ਦੇ ਉੱਤੇ ਵੀ ਉਹ ਖੜਾ ਹੈ ਕਿ ਲੰਘਣਾ ਸਮੁੰਦਰ ਨੂੰ ਪਾਰ ਹੈ। ਠੀਕ ਹੈ, ਸਾਡੇ ਵੱਲੋਂ ਕੋਈ ਨੌਸ਼ਹਿਰੇ ਪੱਤਣ ਥਾਣੀ ਲੰਘ ਗਿਆ ਹੈ ਨਾ ਜੀ, ਹਮੀਰ ਥੱਲੇ ਲਾਗੇ ਪੱਤਣ ਪੈਂਦਾ, ਪੁਲ ਬਣ ਗਏ, ਉੱਥੋਂ ਲੰਘ ਗਿਆ। ਥੱਲੇ ਧਨੋਏ ਵਾਲਾ ਪੱਤਣ ਹੈ, ਉੱਥੋਂ ਲੰਘ ਗਿਆ ਹੈ, ਹੈ ਨਾ ਜੀ। ਉਹਦੇ ਤੋਂ ਥੱਲੇ ਨੂੰ ਹੋਰ ਚੱਲ ਜਾਓ, ਫਿਰ ਅਗਲਾ ਪੱਤਣ ਆ ਜਾਂਦਾ ਹੈ, ਸ਼੍ਰੀ ਹਰਗੋਬਿੰਦਪੁਰੇ ਵਾਲਾ। ਗੱਲ ਸੀ ਕਿ ਨਿਸ਼ਾਨਾ ਇੱਕ ਸੀ ਕਿ ਪਾਰ ਲੰਘਣਾ ਹੈ, ਪੱਤਣ ਕੋਈ ਵੀ ਹੋ ਗਿਆ ਉਹਦਾ ਤਾਂ ਕੋਈ ਗੱਲ ਨਹੀਂ ਹੈ ਰਾਜੇ, ਲੰਘਣਾ ਤਾਂ ਪਾਰ ਸੀ, ਪਰ ਪਾਰ ਲੰਘ ਜਾਵੋ। ਠੀਕ ਹੈ ਨਾ ਜੀ। ਸਾਰੇ ਪੱਤਨਾਂ ਤੇ ਬੇੜੀਆਂ ਖੜੀਆਂ ਨੇ, ਹੈ ਬੇੜੀਆਂ ਹੀ ਨੇ ਖੜੀਆਂ। ਤੋ ਪਾਤਸ਼ਾਹ ਜੀ ਇੱਥੇ ਸਾਨੂੰ ਸਮਝਾ ਰਹੇ ਨੇ, ਦੇਖੋ ਇੱਕ ਨਹੀਂ ਹੋ ਸਕਦੀ। ਜਿੱਦਾਂ ਤੁਸੀਂ ਦਸਵੀਂ ਅਸ਼ਟਪਦੀ ਦੇ ਵਿੱਚ ਪੜ੍ਹਦੇ ਹੋ, ਕਈ ਕੋਟ ਭਏ ਵੈਰਾਗੀ RAM ਨਾਮ ਸੰਗ ਤਿਨ ਲਿਵ ਲਾਗੀ, ਕਈ ਕੋਟ ਪ੍ਰਭ ਕੋ ਖਜੰਤੇ ਆਤਮ ਮੈਂ ਪਾਰ ਬ੍ਰਹਮ ਲਹੰਤੇ, ਕਈ ਕੋਟ ਦਰਸ਼ਨ ਪ੍ਰਭ ਪਿਆ ਤਿਨ ਕੋ ਮਿਲਿਓ ਪ੍ਰਭ ਅਵਿਨਾਸ਼, ਕਈ ਕੋਟ ਮੰਗੇ ਸਤਸੰਗ ਪਾਰ ਬ੍ਰਹਮ ਤਿਨ ਲਾਗਾ ਰੰਗ, ਹੈ ਨਾ ਜੀ। ਜਿਨ ਕੋ ਹੋਏ ਆਪ ਸੋ ਪ੍ਰਸੰਨ ਨਾਨਕ ਤੇ ਸਦਾ ਧੰਨ ਧੰਨ। ਠੀਕ ਹੈ ਨਾ। ਕਈ ਕੋਟ ਪਾਰ ਬ੍ਰਹਮ ਕੇ ਦਾਸ ਤਿਨ ਹੋਵਤ ਆਤਮ ਪ੍ਰਗਾਸ, ਕਈ ਕੋਟ ਤਤ ਕੇ ਬੇਤੇ ਸਦਾ ਨਿਹਾਰੇ ਏਕੋ ਨੇਤਰੇ, ਕਈ ਕੋਟ ਨਾਮ ਰਸ ਪੀਵੇ ਅਮਰ ਭਏ ਸਦ ਸਦ ਹੀ ਜੀਵੇ, ਕਈ ਕੋਟ ਨਾਮ ਗੁਣ ਗਾਵੇ ਆਤਮ ਰਸ ਸੁਖ ਸਹਿਜ ਸਮਾਵੇ। ਮਤਲਬ ਉਹ ਨਹੀਂ ਹੈ ਕਿ ਮੈਂ ਕਿਸ ਰਾਹ ਥਾਣੀ ਤੁਰਿਆ ਪਿਆ ਹੈ। ਠੀਕ ਹੈ ਨਾ ਜੀ। ਜਿੰਨੇ ਭਗਤ ਹੋਏ ਨੇ ਸਾਰੇ ਭਗਤ ਇੱਕ ਦੇਸ਼ ਦੇ ਨਹੀਂ ਹੋਏ, ਇੱਕ ਕੌਮ ਦੇ ਨਹੀਂ ਹੋਏ, ਜਿਨ੍ਹਾਂ ਦੀ guru granth sahib ਤੇ ਸਾਰੇ ਇੱਕ ਗੁਰੂ ਦੇ ਚੇਲੇ ਨਹੀਂ ਸੀਗੇ ਤੇ ਸਾਰਿਆਂ ਦਾ ਨਾਮ ਮੰਤਰ ਵੀ ਇੱਕ ਨਹੀਂ ਸੀਗਾ, ਪਰ ਨਿਸ਼ਾਨਾ ਕੀ ਹੈ? ਇੱਕ ਹੈ। ਠੀਕ ਹੈ ਨਾ ਜੀ। ਰਜਬ ਜੀਆਂ ਨੇ ਇਹ ਗੱਲ ਲਿਖ ਦਿੱਤੀ, ਭਗਤ ਜੀਆਂ ਨੇ। ਉਹ ਕਹਿੰਦੇ ਨੇ ਰਜਬ ਜੀ ਹੈ, ਕਹਿ ਰਹੇ ਰਜਬ ਆਪਣੇ ਆਪਣੇ ਪੰਥ ਕੀ ਸਭੇ ਮਨਾਵੇ ਟੇਕ। ਤੇ ਆਪੋ ਆਪਣਾ ਹੈ, ਸਾਰਿਆਂ ਨੇ ਉਹ ਕਹਿਣਾ ਹੈ। ਰਜਬ ਨਿਸ਼ਾਨਾ ਏਕ ਹੈ, ਤੀਰ ਅੰਦਾਜ਼ ਅਨੇਕ। ਇੱਕ ਨਿਸ਼ਾਨਾ ਹੈ ਇੱਕ ਜਗ੍ਹਾ, ਪਰ ਤੀਰ ਕਈਆਂ ਨੇ ਪਾਸਿਆਂ ਤੋਂ ਚੁੱਕਿਆ ਕਿ ਮੈਂ ਵੀ ਉੱਥੇ ਹੀ ਲਾਉਣਾ ਤੇ ਮੈਂ ਵੀ ਉੱਥੇ ਲਾਉਣਾ ਹੈ। ਪਹੁੰਚਣਾ ਗੱਲ ਨਿਸ਼ਾਨਾ ਇੱਕ ਰੱਖੋ, ਠੀਕ ਹੈ ਨਾ ਜੀ। ਸੇਵਾ ਵਾਲਾ ਵੀ ਪਹੁੰਚ ਸਕਦਾ ਹੈ, ਸਿਮਰਨ ਵਾਲਾ ਵੀ ਪਹੁੰਚ ਸਕਦਾ ਹੈ, ਸਹਿਜ ਪਾਠ ਵਾਲਾ ਵੀ ਪਹੁੰਚ ਸਕਦਾ, ਮੂਲ ਮੰਤਰ ਵਾਲਾ ਵੀ ਪਹੁੰਚ ਸਕਦਾ, ਵਾਹਿਗੁਰੂ ਸ਼ਬਦ ਵਾਲਾ ਵੀ ਪਹੁੰਚ ਸਕਦਾ, ਸਤਸੰਗ ਕਰਨ ਵਾਲਾ ਵੀ ਪਹੁੰਚ ਸਕਦਾ ਹੈ। ਨਿਸ਼ਾਨਾ ਇੱਕ ਰੱਖੋ ਆਪਣਾ ਕਿ ਉੱਥੇ ਪਹੁੰਚਣਾ ਹੈ। ਅਸੀਂ ਕੀ ਕਰਦੇ ਹਾਂ, ਸਾਡੇ ਵਿੱਚ ਇਹ ਵੀ ਇੱਕ ਊਣਤਾਈ ਆ ਜਾਂਦੀ ਹੈ ਕਿ ਜਿਹਦੇ ਤੋਂ ਦੀ ਮੈਂ ਤੁਰਿਆ ਇਹ ਠੀਕ ਹੈ ਤੇ ਦੂਜਿਆਂ ਨੂੰ ਤਾਂ ਆਪਾਂ ਦੇਖਣਾ ਨਹੀਂ ਚਾਹੁੰਦੇ ਹੁੰਦੇ, ਇਹ ਗਲਤ ਨੇ ਸਾਰੇ। ਨਹੀਂ, ਇਸ ਤਰ੍ਹਾਂ ਮਤ ਕਰੋ। ਤੂੰ ਆਪਣੇ ਉੱਤੇ ਤੁਰਿਆ ਪਿਆ, ਉਹਨੂੰ ਵੀ ਸੋਚੋ, ਹੋ ਸਕਦਾ ਮੈਂ ਉਸ ਥਾਂ ਨਹੀਂ ਲੰਘਿਆ ਇਸ ਕਰਕੇ ਮੈਂ ਨਹੀਂ ਦੇਖਿਆ, ਪਰ ਇਹ ਨਾ ਕਹੋ ਕਿ ਉਹ ਠੀਕ ਨਹੀਂ ਹੈ। ਕਿਸੇ ਨੂੰ ਦਰਕਾਰੋ ਨਾ ਕਦੀ ਵੀ, ਹੈ ਨਾ ਜੀ।